ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਵਹਿਮ ਭਰਮ ਕਿਤਾਬ ਆ ਰਹੀ ਹੈ, ਉਸ ਤੋਂ ਪਹਿਲਾਂ ਗੀਤ ਆਏਗਾ 30 ਨਵੰਬਰ ਨੂੰ। ਤੇ ਉਸ ਗੀਤ ਵਿੱਚੋਂ ਕੈਸਾ ਤੇਰਾ ਦੇਸ ਹੈ ਇੱਕ ਗੀਤ, ਉਸ ਦੀਆਂ ਕੁਝ ਸਤਰਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ।
ਦੱਸ ਕੋਈ ਨਾ ਸਕਿਆ ਰੰਗ ਰੂਪ ਤੇਰਾ, ਹੱਥ ਪੈਰ ਕੈਸੇ ਤੇਰੇ, ਕੈਸਾ ਹੋਊ ਚਿਹਰਾ, ਕਿੱਡਾ ਹੋਊ ਆਕਾਰ ਤੇਰਾ, ਕੈਸੇ ਤੇਰੇ ਕੇਸ, ਦੱਸ ਦੇਖਾਂ ਤੇਰੇ ਆਲਾ ਕਿਹੋ ਜਿਹਾ ਦੇਸ। ਤੈਨੂੰ ਹੀ ਅਰਾਧਣ ਸਾਰੇ, ਤੈਨੂੰ ਹੀ ਨਿਵਾਜਣ ਸਾਰੇ, ਦੇਵੀ ਦੇਵ ਸਾਰੇ ਹੀ ਪੂਜਣ, ਰਾਜਿਆਂ ਦੇ ਰਾਜਣ ਸਾਰੇ। ਪਹਿਲਾ ਵੀ ਅਖੀਰ ਤੂੰ ਹੀ, ਸ਼ਿਵ ਨਾ ਗਣੇਸ਼ ਹੈ। ਦੱਸ ਦੇਖਾਂ ਤੇਰੇ ਆਲਾ ਕਿਹੋ ਜਿਹਾ ਦੇਸ ਹੈ। ਕਿੱਦਾਂ ਦਾ ਆ ਪਿੰਡ ਤੇਰਾ, ਕਿਹੋ ਜਿਹਾ ਭੇਸ ਹੈ।